Waheguru ji ਕਾ Khalsa, Waheguru ji ਕੀ ਫਤਿਹ। ਜਦੋਂ ਵੀ ਆਪਾਂ ਖਾਲਸੇ ਨੂੰ ਇਹ ਗੱਲ ਪੁੱਛਾਂਗੇ ਵੀ ਹੇ Khalsa, ਇਹ ਦੱਸ ਵੀ ਤੇਰਾ ਜਨਮ ਕਿੱਥੇ ਹੋਇਆ, ਤੂੰ ਕਿੱਥੋਂ ਦਾ ਵਾਸੀ ਏ, ਤਾਂ ਖਾਲਸੇ ਦਾ ਅੱਗੋਂ ਜਵਾਬ ਹੁੰਦਾ ਏ ਕਿ ਮੇਰਾ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਤੇ Khalsa ਅਨੰਦਪੁਰ ਸਾਹਿਬ ਦਾ ਵਾਸੀ ਹੈ। ਇੱਕ ਗੱਲ ਵੀ ਬੜੀ ਪ੍ਰਸਿੱਧ ਹੈ ਕਿ ਖਾਲਸੇ ਦਾ ਪਿਤਾ ਗੁਰੂ ਗੋਬਿੰਦ ਸਿੰਘ ਜੀ, ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਤੇ Khalsa ਅਨੰਦਪੁਰ ਸਾਹਿਬ ਦਾ ਵਾਸੀ ਹੈ ਤੇ ਖਾਲਸੇ ਦੇ ਨਾਨਕੇ ਗੁਰੂ ਕੇ ਲਾਹੌਰ ਹੈ। ਇਹ ਗੱਲ ਆਮ Khalsa ਜਿਹੜਾ ਵਾ ਉਹ ਇੱਕ ਦੂਸਰੇ ਦੇ ਨਾਲ ਸਾਂਝੀ ਕਰਦਾ ਹੈ ਤੇ ਇਹ ਗੱਲ ਬੜੀ ਪ੍ਰਚਲਿਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਜਿੱਥੋਂ ਦਾ ਵਾਸੀ ਹੈ Khalsa ਸ਼੍ਰੀ ਅਨੰਦਪੁਰ ਸਾਹਿਬ ਦੀ। ਸ਼੍ਰੀ ਅਨੰਦਪੁਰ ਸਾਹਿਬ ਦਾ ਨਗਰ ਜਿਹੜਾ ਉਹ ਕਿਵੇਂ ਵਸਾਇਆ ਗਿਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਆ ਤਾਂ ਗੁਰਤਾ ਗੱਦੀ ਤੇ ਸੁਸ਼ੋਭਿਤ ਹੋਣ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਖ-ਵੱਖ ਇਲਾਕਿਆਂ ਦੇ ਵਿੱਚ Sikhi ਦਾ ਪ੍ਰਚਾਰ ਕਰਨ ਵਾਸਤੇ ਤੁਰ ਪੈਂਦੇ ਆ। ਬਕਾਲੇ ਦੀ ਧਰਤੀ ਤੋਂ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ ਆਏ, ਫਿਰ ਵੱਲਾ ਵੇਰਕਾ ਹੁੰਦੇ ਹੋਏ ਵੱਖ-ਵੱਖ ਥਾਵਾਂ ਦੇ ਉੱਪਰ Sikhi ਦਾ ਪ੍ਰਚਾਰ ਕਰਦੇ ਆ। ਇਹਨਾਂ ਦਿਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਖਬਰ ਮਿਲਦੀ ਹੈ ਕਿ ਉਸ ਵੇਲੇ ਦੇ ਨਾਲ ਕਹਿਲੂਰ ਦਾ ਜਿਹੜਾ ਰਾਜਾ ਹੈ, ਰਾਜਾ ਦੀਪ ਚੰਦ, ਉਹ ਚੜ੍ਹਾਈ ਕਰ ਗਿਆ ਹੈ। ਰਾਜੇ ਦੀਪ ਚੰਦ ਦੀ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਜਿਹੜਾ ਸੁਨੇਹਾ ਭੇਜਿਆ ਵੀ ਤੁਸੀਂ ਰਾਜੇ ਦੀ 17ਵੀਂ ਦੇ ਉੱਪਰ ਜ਼ਰੂਰ ਆਉਣਾ ਕਰੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਸ ਵੇਲੇ ਦੇ ਨਾਲ ਰਾਣੀ ਚੰਪਾ ਦੀ ਬੇਨਤੀ ਨੂੰ ਮੰਨਦੇ ਹੋਏ ਰਾਜਾ ਦੀਪ ਚੰਦ ਦੀ 17ਵੀਂ ਦੇ ਉੱਪਰ ਆਉਂਦੇ ਹੈ। ਜਦੋਂ ਸਾਰੇ ਕਾਰਜ ਜਿਹੜੇ ਆ ਸੰਪੰਨ ਹੋ ਜਾਂਦੇ ਹੈ ਤਾਂ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਗਲੇਰੇ ਪੰਧ ਵਾਸਤੇ ਤੁਰਨਾ ਚਾਹੁੰਦੇ ਸਨ, ਤੁਰਨ ਦੀ ਇੱਛਾ ਜਿਹੜੀ ਉਹ ਜ਼ਾਹਰ ਕਰਦੇ ਹੈ। ਤਾਂ ਰਾਣੀ ਚੰਪਾ ਜਿਹੜੀ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਬੇਨਤੀ ਕਰਦੀ ਹੈ ਕਿ ਮੇਰੇ ਸਿਰ ਦਾ ਸਾਈਂ ਰਾਜਾ ਦੀਪ ਚੰਦ ਨਹੀਂ ਰਿਹਾ, ਤਾਂ ਕਿਰਪਾ ਕਰੋ ਕਿ ਤੁਸੀਂ ਮੇਰਾ ਇਲਾਕਾ ਛੱਡ ਕੇ ਨਾ ਜਾਵੋ। ਇਤਿਹਾਸਕਾਰਾਂ ਦੀ ਇਹ ਵੀ ਰਾਏ ਹੈ ਕਿ ਉਸ ਵੇਲੇ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਧਮਤਾਨ ਦੀ ਧਰਤੀ ਦੇ ਉੱਪਰ ਆਪਣਾ Sikhi ਦਾ ਹੈੱਡਕੁਆਟਰ ਸਥਾਪਿਤ ਕਰਨਾ ਚਾਹੁੰਦੇ ਸੀ। ਜਿਸ ਤਰ੍ਹਾਂ ਦੇ ਨਾਲ ਸਮੇਂ-ਸਮੇਂ ਦੇ ਉੱਪਰ Sikhi ਦਾ ਹੈੱਡਕੁਆਟਰ ਬਦਲਦਾ ਰਿਹਾ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੇਲੇ Sikhi ਦਾ ਕੇਂਦਰੀ ਸਥਾਨ ਕਰਤਾਰਪੁਰ ਸਾਹਿਬ ਸੀ, ਗੁਰੂ ਅੰਗਦ ਸਾਹਿਬ ਮਹਾਰਾਜ ਦੇ ਵੇਲੇ ਖਡੂਰ ਸਾਹਿਬ ਸੀ, ਤਾਂ ਇਸੇ ਤਰ੍ਹਾਂ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਦੇ ਵੇਲੇ ਗੋਇੰਦਵਾਲ ਸਾਹਿਬ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ ਜੀ ਦੇ ਵੇਲੇ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੇਲੇ ਕੀਰਤਪੁਰ ਸਾਹਿਬ, ਤਾਂ ਇਸੇ ਤਰ੍ਹਾਂ ਦੇ ਨਾਲ ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ ਦੇ ਵੇਲੇ ਵੀ ਕੀਰਤਪੁਰ ਸਾਹਿਬ ਹੀ ਕੇਂਦਰੀ ਸਥਾਨ ਰਿਹਾ ਸੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੁਣ ਜਿਹੜਾ Sikhi ਦਾ ਕੇਂਦਰੀ ਸਥਾਨ ਸੀ ਉਹ ਧਮਤਾਨ ਸਾਹਿਬ ਦੀ ਧਰਤੀ ਨੂੰ ਬਣਾਉਣਾ ਚਾਹੁੰਦੇ ਸਨ।
ਲੇਕਿਨ ਜਦੋਂ ਰਾਣੀ ਚੰਪਾ ਨੇ ਬੇਨਤੀ ਕੀਤੀ ਵੀ ਸਤਿਗੁਰੂ ਮੇਰਾ ਇਲਾਕਾ ਛੱਡ ਕੇ ਨਾ ਜਾਵੋ, ਤਾਂ ਤੁਸੀਂ ਮੇਰੇ ਇਲਾਕੇ ਦੇ ਵਿੱਚ ਰਹੋ, ਜੇ ਨਹੀਂ ਤਾਂ ਤੁਸੀਂ ਕੋਈ ਨਵਾਂ ਨਗਰ ਜਿਹੜਾ ਵਸਾਉਣਾ ਚਾਹੋ ਤੇ ਉਹ ਵਸਾ ਸਕਦੇ ਹੋ। ਤਾਂ ਉਸ ਵੇਲੇ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਪਹਾੜੀਆਂ ਦੇ ਵਿੱਚ ਦਰਿਆ ਸਤਲੁਜ ਦੇ ਕਿਨਾਰੇ ਦੇ ਉੱਪਰ ਇੱਕ ਨਵਾਂ ਨਗਰ ਵਸਾਉਣਾ ਜਿਹੜਾ ਸੀ ਉਹ ਆਰੰਭ ਕਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਿਹੜੇ ਸਨ, ਉਹਨਾਂ ਨੇ ਤੱਕਿਆ ਵੀ ਆਉਣ ਵਾਲਾ ਸਮਾਂ ਜਿਹੜਾ ਉਹਦੇ ਵਿੱਚ ਜੰਗਾਂ ਯੁੱਧਾਂ ਵੀ ਹੋਣੀਆਂ। ਤਾਂ ਇੱਕ ਪਾਸੇ ਜਿਹੜਾ ਸੀ ਉਹ ਸਤਲੁਜ ਦਰਿਆ ਸੀ, ਤਾਂ ਦੂਜੇ ਪਾਸੇ ਉੱਪਰ ਉੱਚੀਆਂ ਪਹਾੜੀਆਂ ਸੀ। ਇਹਨਾਂ ਉੱਚੀਆਂ ਪਹਾੜੀਆਂ ਦੇ ਕੋਲ ਸਤਿਗੁਰੂ ਨੇ ਨਵਾਂ ਨਗਰ ਵਸਾਉਣਾ ਆਰੰਭ ਕਰ ਦਿੱਤਾ। ਨਵੇਂ ਨਗਰ ਦੀ ਨੀਂਹ ਰੱਖੀ ਗਈ 19 ਜੂਨ 1665 ਈਸਵੀ ਨੂੰ। ਤਾਂ ਇਸ ਨਵੇਂ ਨਗਰ ਦਾ ਨਾਮ ਰੱਖਿਆ ਗਿਆ ਚੱਕ ਨਾਨਕੀ, ਯਾਨੀ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਸਤਿਕਾਰਯੋਗ ਮਾਤਾ ਮਾਤਾ ਨਾਨਕੀ ਜੀ ਦੇ ਨਾਮ ਦੇ ਉੱਪਰ ਇਹ ਨਵਾਂ ਨਗਰ ਵਸਾਉਣਾ ਆਰੰਭ ਕਰ ਦਿੱਤਾ। ਤਾਂ ਉਸ ਵੇਲੇ ਦੇ ਨਾਲ ਇਹ ਵੀ ਇੱਕ ਚਰਚਾ ਸੀ ਕਿ ਇੱਥੇ ਜਿਹੜਾ ਵਾ ਇੱਕ ਦੈਂਤ ਰਹਿੰਦਾ ਸੀ ਜਿਹਨੂੰ ਮਾਖਾ ਦੈਂਤ ਕਿਹਾ ਜਾਂਦਾ ਸੀ। ਉਹ ਆਮ ਕਰਕੇ ਲੋਕਾਂ ਨੂੰ ਪਰੇਸ਼ਾਨ ਤੰਗ ਵੀ ਕਰਦਾ ਸੀ। ਤਾਂ ਇਸ ਧਰਤੀ ਨੂੰ ਮਾਖੋਵਾਲ ਦੀ ਧਰਤੀ ਜਿਹੜੀ ਆ ਉਹ ਵੀ ਕਿਹਾ ਜਾਂਦਾ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਮਣੇ ਕੌਣ ਅੜ ਸਕਦਾ ਸੀ? ਨਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਨਮੁਖ ਕੋਈ ਖਲੋ ਸਕਦਾ ਸੀ ਤੇ ਨਾ ਕੋਈ ਮਾੜੀ ਸ਼ਕਤੀ ਉਹਨਾਂ ਦੇ ਸਾਹਮਣੇ ਟਿਕ ਸਕਦੀ ਸੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਆਪ ਸਰਬ ਕਲਾ ਸੰਪੰਨ ਸਨ। ਤਾਂ ਉਸ ਵੇਲੇ ਦੇ ਨਾਲ ਜਦੋਂ ਉਹਨਾਂ ਨੇ ਨਵੇਂ ਨਗਰ ਦੀ ਇਹ ਨੀਂਹ ਰੱਖੀ ਤਾਂ ਉਸ ਵੇਲੇ ਫਿਰ ਬਹੁਤ ਸਾਰੇ ਸਿੱਖਾਂ ਨੇ ਆਣ ਕੇ ਇੱਥੇ ਆਪਣਾ ਰਹਿਣ ਬਸੇਰਾ ਕਰਨਾ ਸ਼ੁਰੂ ਕਰ ਦਿੱਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਨਵੇਂ ਨਗਰ ਦੀ ਨੀਂਹ ਰੱਖਣ ਤੋਂ ਬਾਅਦ, ਮੋੜੀ ਗੱਡਣ ਤੋਂ ਬਾਅਦ ਆਪ ਸਮੇਂ-ਸਮੇਂ ਦੇ ਉੱਪਰ Sikhi ਦਾ ਪ੍ਰਚਾਰ ਕਰਨ ਵਾਸਤੇ ਚਲੇ ਜਾਂਦੇ ਹੈ। ਲਗਭਗ 1670 ਦੇ ਵਿੱਚ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੁਬਾਰਾ ਫਿਰ ਇਸ ਚੱਕ ਨਾਨਕੀ ਦੇ ਵਿੱਚ ਆਣ ਕੇ ਵੱਸਦੇ ਆ। ਤਾਂ ਪਟਨਾ ਸਾਹਿਬ ਦੀ ਧਰਤੀ ਤੋਂ ਆਪਣੇ ਪਰਿਵਾਰ ਨੂੰ ਵੀ ਜਿਹੜਾ ਸੀ ਉਹ ਚੱਕ ਨਾਨਕੀ ਹੀ ਸੱਦ ਲੈਂਦੇ ਆ। ਸਮਾਂ ਪਾ ਕੇ ਇਸੇ ਹੀ ਪਾਵਨ ਅਸਥਾਨ ਨੂੰ ਅਨੰਦਪੁਰ ਸਾਹਿਬ ਜਿਹੜਾ ਕਹਿਣਾ ਆਰੰਭ ਕਰ ਦਿੱਤਾ ਗਿਆ। ਇਹ ਵੀ ਇੱਕ ਚਰਚਾ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੇ ਪਰਿਵਾਰ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ, ਯਾਨੀ ਕਿ ਚੱਕ ਨਾਨਕੀ ਦੀ ਧਰਤੀ ਦੇ ਉੱਪਰ ਸੱਦਿਆ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਣ ਕੇ ਆਨੰਦ ਸਾਹਿਬ ਦਾ ਪਾਠ ਕੀਤਾ ਤੇ ਆਨੰਦ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਇੱਥੇ ਬਹੁਤ ਆਨੰਦ ਆਇਆ ਹੈ। ਤਾਂ ਫਿਰ ਇਸ ਪਾਵਨ ਸਥਾਨ ਦਾ ਨਾਮ ਅਨੰਦਪੁਰ ਸਾਹਿਬ ਜਿਹੜਾ ਉਹ ਪ੍ਰਸਿੱਧ ਹੋ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ ਅਨੰਦਪੁਰ ਸਾਹਿਬ ਵੀ ਜਿਹੜਾ ਉਹ Sikhi ਦਾ ਕੇਂਦਰੀ ਸਥਾਨ ਰਹਿੰਦਾ ਹੈ। ਇਸ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੀ ਕਸ਼ਮੀਰੀ ਪੰਡਤਾਂ ਨੇ ਆਣ ਕੇ ਜਿਹੜਾ ਸੀ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ ਕਿ ਸਾਡਾ ਧਰਮ ਖਤਰੇ ਦੇ ਵਿੱਚ ਹੈ, ਸਾਡੇ ਧਰਮ ਦੀ ਰੱਖਿਆ ਕਰੋ। ਤਾਂ ਇੱਥੋਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਸਾਨੂੰ ਦਿੱਲੀ ਵਾਲੇ ਪਾਸੇ ਨੂੰ ਜਾਂਦੇ ਹੈ। ਤਾਂ ਫਿਰ ਇੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸੀਸ ਦਾ ਸੰਸਕਾਰ ਵੀ ਕੀਤਾ ਗਿਆ ਸੀ। ਇੱਥੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਜੰਗਾਂ ਯੁੱਧਾਂ ਵਾਸਤੇ ਪ੍ਰੇਰਿਤ ਕੀਤਾ ਸੀ। ਇੱਥੇ ਰਣਜੀਤ ਨਗਾਰਾ ਤਿਆਰ ਕੀਤਾ ਗਿਆ। ਗੁਰੂ ਕੇ ਸਿੱਖਾਂ ਨੇ ਸ਼ਸਤਰ ਵਿੱਦਿਆ ਖੇਡਣੀ ਆਰੰਭ ਕੀਤੀ।
ਤਾਂ ਇਸ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਬਹੁਤ ਵਾਰ ਹਮਲਾਵਰਾਂ ਨੇ ਹਮਲੇ ਵੀ ਕੀਤੇ ਸੀ। ਜਿਹੜਾ ਵੀ ਹਮਲਾ ਕਰਨ ਵਾਸਤੇ ਆਇਆ, ਉਹ ਅਨੰਦਪੁਰ ਸਾਹਿਬ ਨੂੰ ਜਿੱਤ ਕੇ ਵਾਪਸ ਨਹੀਂ ਜਾ ਸਕਿਆ। ਜਾਂ ਤੇ ਉਹ ਗੁਰੂ ਸਾਹਿਬ ਦੇ ਕੋਲੋਂ ਮਾਰਿਆ ਗਿਆ ਤੇ ਜਾਂ ਫਿਰ ਜਿਹੜਾ ਉਹ ਗੁਰੂ ਸਾਹਿਬ ਨੂੰ ਝੁੱਕ ਕੇ ਸਲਾਮ ਕਰ ਗਿਆ। ਤਾਂ ਇਸੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਫਿਰ 30 ਮਾਰਚ 1699 ਦੀ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਿਰਜਣਾ ਹੁੰਦੀ ਹੈ। 80,000 ਦੇ ਵੱਡੇ ਇਕੱਠ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਸੀਸ ਦੀ ਮੰਗ ਕੀਤੀ, ਤਾਂ ਮੰਗ ਕਰਨ ਤੋਂ ਬਾਅਦ ਉਹਨਾਂ ਨੂੰ ਨਾਮ ਦਿੱਤਾ ਸੀ ਪੰਜ ਪਿਆਰੇ। ਫਿਰ ਸਤਿਗੁਰੂ ਨੇ ਕਿਹਾ ਵੀ ਅੱਜ ਤੋਂ ਬਾਅਦ ਮੈਂ ਤੁਹਾਨੂੰ Khalsa ਬਣਾਤਾ ਤੇ Khalsa ਮੇਰਾ ਰੂਪ ਹੈ। ਤਾਂ ਜਿਹੜਾ Khalsa ਹੈ, ਇਹ Akal purakh ਵਾਹਿਗੁਰੂ ਵੱਲੋਂ ਸਿਰਜਿਆ ਗਿਆ ਹੈ, ਇਹ ਰੱਬ ਦੇ ਹੁਕਮ ਨਾਲ ਪ੍ਰਗਟ ਹੋਇਆ ਹੈ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੰਮਾ ਸਮਾਂ ਜਿਹੜਾ ਸੀ ਉਹ ਭਾਗ ਲਾਏ। ਤਾਂ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਹੈ ਉਹ ਖਾਲਸੇ ਦੀ ਜਨਮ ਭੂਮੀ ਵੀ ਹੈ ਤੇ ਅੱਜ ਵੀ Khalsa ਆਪਣੇ ਆਪ ਨੂੰ ਅਨੰਦਪੁਰ ਸਾਹਿਬ ਦਾ ਵਾਸੀ ਹੀ ਕਹਿੰਦਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸਭ ਤੋਂ ਜਿਹੜਾ ਪ੍ਰਸਿੱਧ ਇਤਿਹਾਸਕ ਸਥਾਨ ਉਹ ਕੇਸਗੜ੍ਹ ਸਾਹਿਬ, ਜਿੱਥੇ ਖਾਲਸੇ ਦੀ ਸਿਰਜਣਾ ਹੋਈ ਸੀ। ਇਸੇ ਤਰ੍ਹਾਂ ਦੇ ਨਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਸਨ ਉਹ ਕਿਲ੍ਹੇ ਦੇ ਵਿੱਚ ਜੰਗ ਯੁੱਧ ਲੜਿਆ ਕਰਦੇ ਸੀ। ਇੱਥੋਂ ਹੀ ਜਿਹੜਾ ਸੀ ਫੌਜਾਂ ਨੂੰ ਕਮਾਂਡ ਕੀਤਾ ਜਾਂਦਾ ਸੀ। ਤਾਂ ਇਸੇ ਤਰ੍ਹਾਂ ਦੇ ਨਾਲ ਇੱਕ ਕਿਲ੍ਹਾ ਫਤਿਹਗੜ੍ਹ ਸਾਹਿਬ ਹੈ, ਹੋਲਗੜ੍ਹ ਸਾਹਿਬ ਹੈ, ਤਾਂ ਇੱਦਾਂ ਹੀ ਕਿਲ੍ਹਾ ਜਿਹੜਾ ਉਹ ਲੋਹਗੜ੍ਹ ਸਾਹਿਬ ਹੈ। ਲੋਹਗੜ੍ਹ ਸਾਹਿਬ ਦੇ ਕਿਲ੍ਹੇ ਨੂੰ ਢਾਉਣ ਵਾਸਤੇ ਜਿਹੜਾ ਸੀ ਪਹਾੜੀ ਰਾਜਿਆਂ ਨੇ ਇੱਕ ਖੂਨੀ ਹਾਥੀ ਵੀ ਭੇਜਿਆ ਸੀ, ਜਿਹਨੂੰ ਸ਼ਰਾਬ ਪਿਲਾ ਕੇ ਭੇਜਿਆ ਗਿਆ, ਜਿਹਦਾ ਮੁਕਾਬਲਾ ਬਾਬਾ ਬਚਿੱਤਰ ਸਿੰਘ ਨੇ ਕੀਤਾ ਸੀ। ਅਨੰਦਪੁਰ ਸਾਹਿਬ ਦੀ ਹੀ ਉਹ ਪਾਵਨ ਧਰਤੀ ਸੀ ਜਿਹਨੂੰ ਫਿਰ 7 ਤੋਂ 8 ਮਹੀਨੇ ਲੰਮਾ ਘੇਰਾ ਪਿਆ ਰਿਹਾ ਤੇ Sikh ਜਿਹੜੇ ਭੁੱਖੇ ਭਾਣੇ ਵੀ ਅੱਗੋਂ ਮੁਕਾਬਲਾ ਕਰਦੇ ਰਹੇ ਸੀ। ਤਾਂ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਨਾਲ ਦੇ ਸਿੱਖਾਂ ਨੇ ਠੰਡ ਦੀ ਅੱਤ ਗਹਿਰੀ ਰਾਤ ਦੇ ਵਿੱਚ ਜਿਹੜਾ ਸੀ 5 ਤੇ 6 ਪੋਹ ਦੀ ਦਰਮਿਆਨੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਵੀ ਛੱਡਿਆ ਸੀ। ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਗੱਲ ਕਹਿ ਕੇ ਗਏ ਸੀ ਜਾਣ ਲੱਗੇ ਕਿ ਇਸ ਤੋਂ ਬਾਅਦ ਹੁਣ ਮੇਰਾ Khalsa ਇੱਥੇ ਆਣ ਕੇ ਵਸਣਾ ਕਰੇਗਾ, Khalsa ਇੱਥੇ ਆਣ ਕੇ ਭਾਗ ਲਾਵੇਗਾ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਅੱਜ ਵੀ ਉੱਦਾਂ ਹੀ ਵਸਦੀ ਹੈ। ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜ਼ਰਰਾ ਜ਼ਰਰਾ ਜਿਹੜਾ ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੀ ਖੁਸ਼ਬੂ ਜਿਹੜੀ ਉੱਥੇ ਸਮਾਈ ਹੋਈ ਹੈ। ਤਾਂ Khalsa ਅੱਜ ਵੀ ਅਨੰਦਪੁਰ ਸਾਹਿਬ ਦੇ ਨਾਲ ਅਥਾਹ ਪਿਆਰ ਕਰਦਾ ਹੈ। ਕਈ ਹਮਲਾਵਰ ਆਏ ਤੇ ਕਈ ਚਲੇ ਗਏ, ਅਨੰਦਪੁਰ ਸਾਹਿਬ ਉੱਦਾਂ ਹੀ ਹੱਸਦਾ ਵਸਦਾ ਅੱਜ ਵੀ ਸਿੱਖਾਂ ਨੂੰ ਸੰਦੇਸ਼ ਦਿੰਦਾ ਪਿਆ ਹੈ। ਇਹ ਪਾਵਨ ਇਤਿਹਾਸ ਸੀ ਅਨੰਦਪੁਰ ਸਾਹਿਬ ਜੀ ਨੂੰ ਕਿਵੇਂ ਵਸਾਇਆ ਗਿਆ ਤੇ ਕਿਹੜੇ-ਕਿਹੜੇ ਕਾਰਜ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਹੋਏ ਸੀ। ਆਪਾਂ ਵੀ ਸਾਰੇ ਅੰਮ੍ਰਿਤ ਛਕ ਕੇ, Sikh ਸੱਜ ਕੇ ਅਨੰਦਪੁਰ ਸਾਹਿਬ ਦੇ ਵਾਸੀ ਬਣਨ ਦਾ ਯਤਨ ਕਰੀਏ। ਇਹਦੇ ਨਾਲ ਨਾਲ ਅਨੰਦਪੁਰ ਦਾ ਭਾਵ ਜਿੱਥੇ ਬਾਹਰੀ ਤੌਰ ਦੇ ਉੱਪਰ ਇੱਕ ਸ਼ਹਿਰ ਹੈ, ਉੱਥੇ Sikh ਦੇ ਅੰਦਰ ਵੀ ਆਨੰਦ ਪੈਦਾ ਹੋਣਾ ਚਾਹੀਦਾ ਹੈ। Sikh ਦੇ ਅੰਦਰ ਵੀ ਜਿਹੜਾ ਹੈ ਉਹ ਸਦੀਵੀ ਆਨੰਦ ਬਣ ਜਾਵੇ ਤੇ Sikh ਦੇ ਅੰਦਰ ਜਦੋਂ ਆਨੰਦ ਬਣ ਜਾਂਦਾ, ਉਹ ਆਪਣੇ ਆਪ ਹੀ ਅਨੰਦਪੁਰ ਦਾ ਵਾਸੀ ਬਣ ਜਾਂਦਾ ਹੈ।
ਜਿੱਥੇ ਸਤਿਗੁਰਾਂ ਨੇ ਬਾਹਰੀ ਤੌਰ ਦੇ ਉੱਪਰ ਸ਼ਹਿਰ ਵਸਾਏ ਤੇ ਉਹਨਾਂ ਦਾ ਬੜਾ ਡੂੰਘਾ ਭਾਵ ਹੈ, ਉੱਥੇ ਸਤਿਗੁਰਾਂ ਨੇ ਇਹਦੇ ਨਾਲ ਨਾਲ ਅੰਦਰ ਦੀ ਅਵਸਥਾ ਜਿਹੜੀ ਹੈ ਉਹ ਵੀ ਉਸ ਤਰ੍ਹਾਂ ਦੇ ਨਾਲ ਬਣ ਜਾਏ, ਇਹਦੇ ਵਾਸਤੇ ਵੀ ਸਾਨੂੰ ਪ੍ਰੇਰਿਤ ਕੀਤਾ ਹੈ। ਇਸ ਕਰਕੇ ਜਿੱਥੇ ਬਾਹਰੀ ਤੌਰ ਦੇ ਉੱਪਰ Khalsa ਅਨੰਦਪੁਰ ਦਾ ਵਾਸੀ, ਉਹ ਅੰਦਰੋਂ ਵੀ ਅਨੰਦਪੁਰ ਦਾ ਵਾਸੀ, ਉਹਦੇ ਅੰਦਰ ਵੀ ਆਨੰਦ ਜਿਹੜਾ ਉਹ ਸਦੀਵੀ ਕਾਲ ਵਾਸਤੇ ਬਣਿਆ ਰਹਿੰਦਾ ਹੈ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਗੁਰੂ ਸਾਹਿਬਾਨ ਨੇ ਬੜੇ ਡੂੰਘੇ ਭਾਵ ਸ਼ਹਿਰਾਂ ਦੇ ਰੂਪ ਵਿੱਚ ਵੀ ਦਰਸਾਏ ਤੇ ਉਹ ਸਾਡੇ ਆਤਮਿਕ ਜੀਵਨ ਦੇ ਨਾਲ ਵੀ ਸੰਬੰਧ ਰੱਖਦੇ ਹੈ। ਸਾਨੂੰ ਇਸ ਗੱਲ ਦੀ ਸਮਝ ਆ ਸਕੇ। ਇਹ ਇਤਿਹਾਸ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਿਓ। Waheguru ji ਕਾ Khalsa, Waheguru ji ਕੀ ਫਤਿਹ।